ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇਹ ਵੀਡੀਓ ਦੇਖਦੇ ਹੋਣੇ ਕਿ ਅਸੀਂ ਆਪਣੇ CCTV ਦੀ ਕਲਿੱਪ ਲਗਾਈ ਹੈ ਆ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇੱਕ ਬਾਈਕ ਤੇ ਆਪਾਂ ਰਾਤ ਦਾ ਟਾਈਮ ਸੀ, ਇਹਨੂੰ ਆਪਾਂ ਬਾਬਾ ਵੀ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਮਹੰਤ ਕਹਿੰਦੇ ਹਾਂ। ਮਤਲਬ ਸਾਨੂੰ ਉਵੇਂ ਦੀ ਲੁੱਕ ਲੱਗੀ ਹੈ। ਤੁਸੀਂ ਧਿਆਨ ਨਾਲ ਵੀਡੀਓ ਦੇਖਿਓ। ਇਹ ਰਾਤੀ 7:30 ਦਾ ਟਾਈਮ ਹੈ, ਇਹ ਜਸਟ ਸਿੱਧਾ ਆਇਆ ਤੇ ਸਾਡਾ ਬੁਟੀਕ ਬੰਦ ਸੀ, ਬਸ ਸ਼ੀਸ਼ੇ ਲੱਗੇ ਸੀ, ਸ਼ਟਰ ਨਹੀਂ ਸੀ ਲੱਗਿਆ। ਤਾਂ ਇਹ ਪਹਿਲਾਂ ਬੁਟੀਕ 'ਚ ਗਿਆ। ਇਹ ਸਾਡਾ ਉੱਧਰਲਾ ਕੈਮਰਾ ਟਾਈਮ 'ਤੇ ਬੰਦ ਸੀ ਬੁਟੀਕ ਵਾਲਾ, ਅਤੇ ਅਸੀਂ ਇੱਧਰੋਂ ਘਰ ਵਾਲੇ ਕੈਮਰੇ 'ਚੋਂ ਦੇਖ ਰਹੇ ਸੀ। ਅਤੇ ਉੱਧਰ ਜਾ ਕੇ ਉਹਨੇ ਆਪਣੇ, ਤੁਸੀਂ ਧਿਆਨ ਨਾਲ ਦੇਖੋ, ਉਹਨੇ ਮੋਟਰਸਾਈਕਲ 'ਚੋਂ ਕੁਛ ਕੱਢ ਕੇ ਆਪਣੇ ਨਾ ਕੱਛ ਦੇ ਥੱਲੇ ਲਿਆ। ਹੁਣ ਇਹ ਸਾਡੇ ਘਰੇ ਆਏਗਾ ਮੂੰਹ ਢੱਕ ਕੇ, ਅਤੇ ਫਿਰ ਇਹ ਖੜ੍ਹ ਕੇ ਅਤੇ ਕੁਛ ਮੰਤਰ ਵਗੈਰਾ ਕੁਛ ਪੜ੍ਹ ਕੇ ਗਿਆ। ਧਿਆਨ ਨਾਲ ਇਹਦਾ ਚਿਹਰਾ ਦੇਖੋ ਤੁਸੀਂ, ਅਸੀਂ ਤਾਂ ਦੇਖ ਹੀ ਲਿਆ, ਤੁਸੀਂ ਧਿਆਨ ਨਾਲ ਸਾਰੇ ਦੇਖੋ। ਅਤੇ ਇਹ ਤੁਹਾਨੂੰ ਸਾਰਿਆਂ ਨੂੰ ਕਿਵੇਂ ਕੀ ਲੱਗਿਆ, ਕੁਛ ਗਲਤ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਬਾਕੀ ਤੁਹਾਡਾ ਸਾਡਾ ਮੋਬਾਇਲ ਨੰਬਰ ਹੈਗਾ, ਤੁਸੀਂ ਸਾਡੇ ਨਾਲ ਉੱਥੇ ਗੱਲ ਕਰ ਸਕਦੇ ਹੋ। ਅਤੇ ਸਾਨੂੰ ਕੁਝ ਸਹੀ ਨਹੀਂ ਲੱਗਿਆ ਅਤੇ ਬਸ ਇਹ ਕਰਕੇ ਅਤੇ ਵਾਪਸ ਚਲਾ ਗਿਆ। ਪਤਾ ਨਹੀਂ ਕੀ ਕਰਕੇ ਗਿਆ ਕੀ ਨਹੀਂ। ਖੈਰ ਅਸੀਂ ਤਾਂ ਕਦੇ ਇਹਨਾਂ ਵਹਿਮਾਂ ਭਰਮਾਂ 'ਚ ਪਏ ਨਹੀਂ, ਪਰ ਆਹ ਵੀਡੀਓ ਦੇਖ ਕੇ ਅਸੀਂ ਸਾਰੀ ਫੈਮਿਲੀ ਜਿਹੜੀ ਥੋੜ੍ਹਾ ਜਿਹਾ ਡਰ ਗਏ ਸੀ। ਅਤੇ ਅਸੀਂ ਤੁਹਾਡੇ ਨਾਲ ਇਹ ਕਲਿੱਪ ਤਾਂ ਸ਼ੇਅਰ ਕੀਤੀ ਹੈ ਕਿ ਤੁਸੀਂ ਵੀ ਸਾਨੂੰ ਕੋਈ ਸਲਾਹ ਦੇ ਸਕੋ ਅਤੇ ਸਾਨੂੰ ਜ਼ਰੂਰ ਦੱਸਿਓ ਇਸ ਬਾਰੇ। ਅਤੇ ਅਸੀਂ ਜਦੋਂ ਕੈਮਰੇ 'ਚ ਦੇਖ ਕੇ ਦੁਬਾਰਾ ਅਸੀਂ ਬਾਹਰ ਆਏ ਹਾਂ, ਅਸੀਂ ਸਾਰੀ ਫੈਮਿਲੀ ਬਾਹਰ ਆ ਗਏ ਹਾਂ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਤਾਂ ਇੰਨੇ ਨੂੰ ਇਹਨੇ ਬਾਈਕ ਸਟਾਰਟ ਕੀਤੀ ਹੈ ਅਤੇ ਇਹ ਵਾਪਸ ਮੁੜਿਆ ਏ। ਇਹ ਸਾਨੂੰ ਐਂ ਲੱਗ ਰਿਹਾ ਕਿ ਜਿਵੇਂ ਕਿਸੇ ਨੇ ਭੇਜਿਆ। ਦੇਖੋ ਸਾਰੀ ਫੈਮਿਲੀ ਆਈ, ਅਸੀਂ ਬੁਲਾਇਆ ਵੀ ਏ ਅਤੇ ਉਹ ਸਾਨੂੰ ਸਿਰ ਮਾਰ ਕੇ ਚਲਾ ਗਿਆ ਬਸ, ਉਹ ਖੜ੍ਹਿਆ ਨਹੀਂ ਹੈਗਾ। ਇਸ ਤੋਂ ਬਾਅਦ ਕਿ ਕੁਲਵਿੰਦਰ ਘਰੇ ਨਹੀਂ ਸੀ, ਉਹ ਸੁੱਤਾ ਪਿਆ ਸੀ ਅੰਦਰ, ਅਤੇ ਅਵਤਾਰ ਘਰੇ ਨਹੀਂ ਸੀ। ਅਤੇ ਬਸ ਅਸੀਂ ਇਸ ਟੈਨਸ਼ਨ 'ਚ ਹਾਂ ਅਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਇੱਥੋਂ ਅਗਲਾ ਵਲੋਗ ਸ਼ੁਰੂ ਹੋ ਗਿਆ, ਬਾਕੀ ਅਸੀਂ ਦੁਬਾਰਾ ਤੁਹਾਨੂੰ ਵਿਸਥਾਰ ਨਾਲ ਵੀਡੀਓ ਦੇ ਵਿੱਚ ਦੱਸ ਦਾਂਗੇ। ਤੁਸੀਂ ਅਗਲਾ ਵਲੋਗ ਇੰਜੋਏ ਕਰੋ।
ਮੈਂ ਬਬਲੂ ਨੂੰ ਕਿਹਾ, ਮੈਂ ਤੂੰ ਨਹਾ ਧੋ ਲੈ, ਸਾਡੇ ਨਾਲ ਦੀਵਾਲੀ ਮਨਾ ਲੈ।
ਉਹਦੇ ਆਪਣਾ ਫਟਾਫਟ।
ਹੋਰ
ਸਾਡੇ ਨੂੰ ਤਾਂ ਹੀ ਘਰੇ ਗਿਆ।
ਹੋਰ ਹੋਰ ਤਾਂ ਹੀ ਨਹੀਂ ਕਹਿਣਾ, ਕਹਿੰਦੇ ਹੋਣਾ ਇੱਥੇ ਠੀਕ ਹੈ, ਘਰੇ ਨਹੀਂ ਲੱਗਣਾ ਇਹਨੇ।
ਬਬਲੂ ਦੀ ਸਾਡੇ ਵਾਂਗੂ ਲੜਾਈ ਹੋ ਜਾਂਦੀ ਤਾਂ ਹੀ ਘਰੇ ਗਿਆ। ਨਹੀਂ, ਲੱਗ ਤੇ ਆਈ ਰਿਹਾ ਬਬਲੂ ਦਾ ਮੂੰਹ ਤੋਂ ਵਿਚਾਰੇ ਦੇ ਤੋਂ।
बनबै छै स्कैनर
ਮੈਂ ਹੱਥ ਧੋਣ ਲੱਗੀ ਆ ਟੂਟੀ ਤੇ।
ਕਿੱਥੇ
पता न पता न जाइ छै ओकरा फोनमे लगाबै छै
ਕੋਠੇ ਤੱਕ ਦੇ ਮੂੰਹ ਜਾ ਰਿਹਾ।
ਕੋਠੇ ਧਰ ਲੈਣਾ, ਥੱਲੇ ਧਰ ਲਈਏ।
ਭਾਰੀ ਬੜਾ ਵਾ।
ਇੱਕ ਦੀ ਉੱਥੇ ਰੱਖੋ, ਉੱਥੇ ਰੱਖੋ ਇਧਰਲੇ ਪਾਸੇ।
ओ कोन बिजनेस करै छै बड़का जे तोरा स्कैनर के जरूरी
ਬਸ ਕੋਈ ਇੱਥੇ ਲੋੜ ਨਹੀਂ ਹੈਗਾ, ਇੱਥੇ ਲਾਤਾ ਹੁਣ ਚੱਕਿਆ ਨਹੀਂ।
ਉਹ ਮਗਰਲੇ ਕੰਧਾਂ ਤੇ ਰੱਖਣੇ ਹਨ ਨਾ।
ਨਹੀਂ ਤੇ ਬਾਥਰੂਮ 'ਚ ਰੱਖ ਦੇ ਇੱਕ, ਬਸ ਮਗਰਲੀ ਕੰਧਾਂ ਤੇ ਹਵਾ ਚੱਲੂਗੀ।
ਮਗਰਲੀ ਕੰਧਾਂ ਤੇ ਇੱਕ ਇੱਕ ਰੱਖ ਦੋ।
ਇਹਨਾਂ
ਨਹੀਂ
ਤੇ ਰੱਖ ਨਹੀਂ, ਚੱਲ ਇੱਕ ਰੱਖ ਦੇ,
ਨੂੰ
ਅੰਦਰਲੇ ਪਾਸੇ ਰੱਖ ਦੇ, ਹੋਰ ਕੀ
ਬਾਰੀ ਜਿਹੀ 'ਚ ਰੱਖ ਦੇ ਇੱਕ।
रहन दे
ਉੱਪਰ ਰੱਖੋ।
ਹੁਣ ਪਤਾ ਲੱਗਾ ਟਾਈਲਾਂ ਦਾ ਸਾਫ਼ ਆ।
ਹਾਂ,
ਮੈਂ ਕੀ ਕਰਨਾ
ਦੋ ਰੱਖ ਦੇ।
ਇੱਧਰ ਉੱਪਰ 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 ਉੱਪਰ।
चलो लो बबलू, ये रही तुम्हारी मिठाई, ठीक है। तुम सब नहा लो, आ लो, ਇਹ ਤੁਹਾਡਾ ਸ਼ਗਨ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਮੈਂ ਹੋ ਗਿਆ ਜੀ ਆਫਿਸ ਨੂੰ ਤਿਆਰ, ਤੇ ਬਾਕੀ ਇੱਧਰ ਮੇਰਾ ਟਿਫਨ, ਅੱਜ ਮੈਂ ਟਿਫਨ ਹੋ ਗਿਆ ਤਿਆਰ, ਕਾਫੀ ਦਿਨਾਂ ਬਾਅਦ ਟਿਫਨ ਲੈ ਕੇ ਚੱਲਿਆ ਮੈਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਵਤਾਰ ਮੈਨੂੰ ਪਤਾ ਕੀ ਕਹਿ ਰਹੇ, ਮੈਂ ਕੀ ਬੋਲਾਂ, ਮੈਨੂੰ ਤੇ ਬੋਲਣਾ ਹੀ ਨਹੀਂ ਆਉਂਦਾ ਕੈਮਰੇ ਅੱਗੇ। ਅਵਤਾਰ ਨੂੰ ਸਿਰਫ ਮੇਰੇ ਨਾਲ ਲੜਨਾ ਆਉਂਦਾ, ਹੋਰ ਨਹੀਂ।
ਦੇਖੋ ਜੀ, ਗੱਲਾਂ ਹੋਣਗੀਆਂ ਤਾਂ ਹੀ ਕੁਝ ਬੋਲਿਆ ਜਾਊਗਾ।
ਤੇ ਗੱਲਾਂ ਵਾਧੂ ਨੇ।
ਅਸੀਂ ਖੱਟਾ ਖਾ ਨਹੀਂ ਰਹੇ।
ਮੈਂ ਖੱਟਿਆ ਖਾ ਰਹੀ ਹਾਂ ਨਾ। ਅਵਤਾਰ ਨੂੰ ਜਦੋਂ ਕੈਮਰਾ ਫੜਾ ਦੋ ਨਾ, ਅਵਤਾਰ ਕਹਿੰਦੇ ਮੈਂ ਗੱਲਾਂ ਕੀ ਕਰਾਂ, ਮੇਰੇ ਕੋਲ ਗੱਲਾਂ ਹੀ ਹੈ ਨਹੀਂ, ਮੈਂ ਗੱਲਾਂ ਕੀ ਕਰਾਂ, ਗੱਲਾਂ ਹੀ ਹੈ ਨਹੀਂ। ਚਲੋ ਛੱਡੋ ਜੀ, ਮਾਰਨਿੰਗ ਦਾ ਟਾਈਮ ਹੈ। ਸਤਿ ਸ਼੍ਰੀ ਅਕਾਲ। ਉਸੇ ਵਲੌਗ ਨੂੰ ਆਪਾਂ ਨੇ ਕੰਟੀਨਿਊ ਕਰਤਾ, ਦੀਵਾਲੀ ਵਾਲਾ ਤੁਸੀਂ ਦੇਖਿਆ ਹਨਾ। ਤੇ ਕਾਫੀ ਭੈਣ ਭਰਾਵਾਂ ਦੇ ਕਮੈਂਟ ਸੀ ਤੇ ਤੁਸੀਂ ਗਗਨ ਦੀ ਵੀਡੀਓ ਵੀ ਵੇਖ ਲਈ ਹੋਣੀ ਹੈ, ਤੇ ਅੰਮ੍ਰਿਤ ਬਾਰੇ ਕਾਫੀ ਪੁੱਛ ਰਹੇ ਸੀ ਤੇ ਉਹਨਾਂ ਦੀ ਮੈਰਿਜ ਮਤਲਬ ਜੋ ਵੀ ਹੈਗਾ ਸਾਰਾ ਪ੍ਰੋਸੈਸ, ਉਹ ਕਿਸ ਦਿਨ ਸਪੈਸ਼ਲ ਵੀਡੀਓ ਬਹਿ ਕੇ ਬਣਾ ਦਾਂਗੇ। ਜੋ ਵੀ ਹੋਇਆ ਸਾਰਾ ਕੁਝ ਜਲਦੀ ਜਲਦੀ ਹੋਇਆ, ਜਸਟ ਆਪਾਂ ਨੇ ਕੋਰਟ ਮੈਰਿਜ ਕਰਨੀ ਸੀ, ਇਸ ਕਰਕੇ ਆਪਾਂ ਨੂੰ ਆਨੰਦ ਕਾਰਜ ਕਰਾਉਣੇ ਪੈ ਗਏ। ਹੋਰ ਆਪਾਂ ਕੁਛ ਨਹੀਂ ਕੀਤਾ। ਤੁਸੀਂ ਵਲੋਗਾਂ ਦੇ ਵਿੱਚ ਵੀ ਦੇਖਿਆ ਕਿ ਕੋਈ ਆਇਆ ਨਹੀਂ, ਕੋਈ ਕੁਛ ਨਹੀਂ ਹਨਾ। ਬਸ ਉਹਨੇ ਕੋਰਟ ਮੈਰਿਜ ਕਰਕੇ ਤੇ ਆਪਣੀ ਜਿਹੜੀ ਸਾਡੀ ਭਾਬੀ ਹੈ ਉਹਨੇ ਜਾਣਾ ਸੀ, ਉਹਦੀ 21 ਤਰੀਕ ਦੀ ਫਲਾਈਟ ਸੀ ਤੇ ਉਹ ਵਿਚਾਰੀ ਚਲੀ ਗਈ। 20 ਦੀ, ਹਾਂ 20 ਦੀ ਫਲਾਈਟ ਸੀ। ਤੇ ਜੋ ਵੀ ਹੋਇਆ ਬਸ ਆਪਾਂ ਨੇ ਆਨੰਦ ਕਾਰਜ ਕੀਤੇ ਨੇ, ਹੋਰ ਕੁਛ ਨਹੀਂ ਕੀਤਾ। ਬਾਕੀ ਜੋ ਵੀ ਫੰਕਸ਼ਨ ਹੈ ਰਿਸੈਪਸ਼ਨ ਦਾ ਜੋ ਵੀ ਹੈਗਾ, ਜਦੋਂ ਉਹ ਦੁਬਾਰਾ ਆਏਗੀ, ਇੰਗਲੈਂਡ ਦੇ ਨੇ ਉਹ, ਤੇ ਉਹ ਵਾਪਸ ਆਉਣਗੇ, ਫਿਰ ਆਪਾਂ ਜੋ ਵੀ ਫੰਕਸ਼ਨ ਨੇ, ਜੋ ਵੀ ਆਪਣੇ ਮਤਲਬ ਰਿਵਾਜ ਨੇ, ਸਾਨੂੰ ਬਹੁਤ ਚਾਅ ਨੇ ਸਾਡੇ ਭਰਾ ਦੇ ਵਿਆਹ ਦੇ, ਤੇ ਉਹ ਸਾਰੇ ਅਸੀਂ ਉਦੋਂ ਪੂਰੇ ਕਰਾਂਗੇ ਤੇ ਨਾਲ ਤੁਹਾਨੂੰ ਵੀ ਵਲੋਗਾਂ ਦੇ ਵਿੱਚ ਦਿਖਾਵਾਂਗੇ। ਤੇ ਅਸੀਂ ਤਾਂ ਹੀ ਨਹੀਂ ਵਲੋਗ ਬਣਾਇਆ ਕਿ ਵਲੋਗ ਅਸੀਂ ਬਣਾਉਂਦੇ ਵੀ ਕੀ, ਕਿ ਕੋਈ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਇੱਕ ਲਾਈਨ ਵਾਈਜ਼, ਹਾਂ ਕੋਈ ਸੈਟਿੰਗ ਨਹੀਂ, ਬਸ ਉਹ ਫਟਾਫਟ ਆਏ।
ਕੋਈ ਸੈਟਿੰਗ, ਹਾਂ ਕੋਈ ਸੈਟਿੰਗ ਨਹੀਂ ਸੀ ਕੁਝ ਵੀ।
ਮੈਨੂੰ ਲੱਗਦਾ 14-15 ਨੂੰ ਉਹਨਾਂ ਨੇ ਕਿਹਾ ਫਟਾਫਟ ਆਨੰਦ ਕਾਰਜ ਕਰ ਲਓ, ਕੋਰਟ ਮੈਰਿਜ ਓਰੀਜਨਲ ਆਨੰਦ ਕਾਰਜ ਚਾਹੀਦੇ ਨੇ, ਜਿਹੜੀ ਫਾਈਲ ਫੂਲ ਆਪਾਂ ਨੇ ਲਾਣੀ ਹੈ, ਤੇ ਉਸ ਕਰਕੇ ਸਾਰਾ ਕੁਝ ਜਲਦੀ ਜਲਦੀ ਹੋਇਆ। ਗੁੱਸਾ ਨਾ ਕਰਿਓ ਮੇਰੇ ਭੈਣ ਭਰਾਵੋ, ਤੁਹਾਨੂੰ ਪ੍ਰੋਪਰ ਵਲੋਗ ਦਵਾਂਗੇ, ਸਾਰਾ ਕੁਝ ਕੰਟੀਨਿਊ ਕਰਾਂਗੇ ਆਪਾਂ। ਬਸ ਉਧਰੋਂ ਫਾਈਲ ਲਾ ਦੇਣ, ਫਿਰ ਆਪਾਂ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਤੇ ਜਿਨ੍ਹਾਂ ਭੈਣ ਭਰਾਵਾਂ ਦੇ ਸਾਨੂੰ ਕਮੈਂਟਸ ਆ ਰਹੇ ਨੇ, ਕੰਗ੍ਰੈਚੁਲੇਸ਼ਨ ਕਹਿ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ thank you. ਤੇ ਉਹ ਭੈਣ ਭਰਾ ਸਾਡੇ ਨਾਲ ਅੰਡਰਸਟੈਂਡ ਵੀ ਕਰਦੇ ਨੇ, ਉਹਨਾਂ ਨੂੰ ਪਤਾ ਕਿ ਉਹਨਾਂ ਦੀ ਕੋਈ ਮਜਬੂਰੀ ਹੋਣੀ ਤਾਂ ਉਹਨਾਂ ਨੇ ਇਹ ਜਿਹੜਾ ਮਤਲਬ ਕੀ ਕਹਿੰਦੇ ਹੁੰਦੇ ਨੇ ਕਦਮ ਚੁੱਕਿਆ, ਨਹੀਂ ਤਾਂ ਅਸੀਂ ਤਾਂ ਤੁਹਾਡੇ ਨਾਲ ਹਰੇਕ ਚੀਜ਼ ਸ਼ੇਅਰ ਕਰਦੇ ਹਾਂ। ਤੇ ਹੁਣ ਤੁਸੀਂ ਵਲੋਗਾਂ 'ਚ ਬਣੇ ਰਹੋ, ਹੁਣ ਅਸੀਂ ਸਾਰੇ ਜੋ ਵੀ ਆਪਣੇ ਘਰੇ ਜੋ ਵੀ ਚੱਲਦਾ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਦੱਬ ਕੇ ਵਲੋਗਾਂ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਹੈ, ਠੀਕ ਹੈ ਜੀ। ਤੇ ਚਲੋ ਜੀ, ਟਾਈਮ ਕਾਫੀ ਹੋ ਗਿਆ, ਅਵਤਾਰ ਨੇ ਜਾਣਾ ਹੈ, ਟਿਫਨ ਪੈਕ ਹੈ। ਅੱਜ ਮੈਨੂੰ ਲੱਗਦਾ ਅਵਤਾਰ ਟਿਫਨ ਕਿੰਨੇ ਟਾਈਮ ਬਾਅਦ ਲੈ ਕੇ ਚੱਲੇ?
ਮੇਰੇ 2 ਮਹੀਨੇ ਬਾਅਦ।
ਹਾਂ, ਤੁਹਾਨੂੰ ਪਤਾ ਹੀ ਹੈ ਕਿ ਸਾਰਾ ਕੁਝ ਉਥਲ ਪੁਥਲ ਹੋਇਆ ਪਿਆ ਸੀ। ਕੁਛ 4 ਦਿਨ ਦੇ ਵਿੱਚ ਜਿਹੜਾ ਵਿਆਹ ਦਾ ਕੰਮ ਸੀ ਉਹ ਮਤਲਬ ਨਿਬੇੜਿਆ ਆਪਾਂ ਨੇ, 4 ਦਿਨਾਂ 'ਚ ਆਨੰਦ ਕਾਰਜ ਕੀਤੇ।
ਕੌਣ ਆਇਆ?
ਦੇਖਦੇ ਹਾਂ।
ਜੀ, ਸਾਰਾ ਜੋ ਵੀ ਪ੍ਰੋਸੈਸ ਹੈ ਉਹ ਹੋਇਆ ਤੇ ਹੁਣ ਆਪਾਂ ਜਿਹੜਾ ਤੁਹਾਨੂੰ ਦੱਸਾਂਗੇ ਕਿਸੇ ਦਿਨ ਬਹਿ ਕੇ ਮੈਂ ਤੇ ਅਮਨ ਪ੍ਰੋਪਰ ਵੀਡੀਓ ਬਣਾਵਾਂਗੇ, ਤੁਸੀਂ ਉਹ ਵੀਡੀਓ ਇੰਜੋਏ ਕਰਿਓ, ਠੀਕ ਹੈ ਜੀ। ਚਲੋ ਜੀ, ਆਪਾਂ ਤੋਰ ਲਈਏ ਬਾਸੀ ਸਾਹਿਬ ਨੂੰ। ਬਾਸੀ ਸਾਹਿਬ ਨੇ ਅੱਜ ਸਾਲੇ ਦੀ ਸ਼ਰਟ ਪਾਈ ਏ, ਸਾਲਾ ਗਿਫਟ ਕਰ ਗਿਆ ਅਵਤਾਰ ਨੂੰ।
ਗਿਫਟ ਹੀ ਕਰ ਗਿਆ, ਲੈ ਕੇ ਆਉਣੀ ਉੱਤੇ ਸੀਗੀ।
ਹਾਂ ਹਾਂਜੀ, ਚੱਕੋ ਆਪਣਾ ਟਿਫਨ ਤੇ ਚਲੋ ਜੀ।
ਲਿਆ ਬਈ।
ਪਹਿਲਾਂ ਅਵਤਾਰ ਜਾਣਗੇ ਆਪਣੇ ਜਿਹੜੇ ਉਧਰਲੇ ਘਰ ਨੇ, ਤੁਹਾਨੂੰ ਪਤਾ ਹੀ ਉਧਰਲੇ ਘਰ 'ਚ ਪੁੱਟੀ ਦਾ ਕੰਮ ਜਿਹੜਾ ਉਹ ਸਟਾਰਟ ਹੋਣਾ, ਤੇ ਉਹ ਕਹਿੰਦੇ ਸਾਰਾ ਸਮਾਨ ਵਗੈਰਾ ਲਿਆਉਣਾ ਤੇ ਤੁਸੀਂ ਨਾਲ ਚੱਲੋ। ਤੇ ਅਵਤਾਰ ਨੂੰ ਮੈਂ ਕਿਹਾ ਤੁਸੀਂ ਜਾ ਕੇ ਲੈ ਆਓ ਮਤਲਬ ਸਮਾਨ। ਉਹਨਾਂ ਨੂੰ ਕਿਹਾ ਕੋਸ਼ਿਸ਼ ਕਰੇ ਅੱਜ ਹੀ ਆ ਜਾਏ, ਸਾਨੂੰ ਤਾਂ ਬੜੀ ਕਾਹਲੀ ਸੀ ਕਿ ਦੀਵਾਲੀ ਨੂੰ ਹੀ ਸ਼ਿਫਟ ਕਰ ਜਾਂਗੇ, ਦੀਵਾਲੀ ਵੀ ਲੰਘ ਗਈ। ਹੁਣ ਮੈਨੂੰ ਐਂ ਗੁਰਪੁਰਬ ਨੂੰ ਸ਼ਿਫਟ ਕਰ ਦਈਏ, ਪਰ ਗੁਰਪੁਰਬ ਵੀ ਲੰਘ ਜਾਣਾ ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ।
ਲੱਗ ਹੀ ਜਾਣਾ। ਕੰਮ ਦੇਖਣ ਨੂੰ ਤਾਂ ਥੋੜਾ ਲੱਗਦਾ, ਜਦੋਂ ਕਰਨ ਲੱਗ ਪੈਂਦਾ ਬੰਦਾ ਫਿਰ ਜ਼ਿਆਦਾ ਲੱਗਣ ਲੱਗ ਪੈਂਦਾ ਕੰਮ।
ਹਾਂ, ਆ ਤਾਰ ਕਿਹਦੀ ਪਾਈ ਜੇ? ਲੈਪਟਾਪ ਆਪਣਾ ਪਾਇਆ? ਤੁਹਾਨੂੰ ਕੋਈ ਚੀਜ਼ ਨਹੀਂ ਟਾਈਮ ਤੇ ਲੱਭਦੀ, ਜੇ ਸੋਨੂੰ ਨਾ ਹੋਵੇ ਤੁਹਾਡਾ ਤਾਂ ਸਾਰਾ ਕੁਝ ਗੁੰਮ ਹੀ ਹੋਇਆ ਰਵੇ।
ਪੈਸੇ ਦੀ 150 ਰੁਪਏ।
ਹਾਂ ਮਰ ਜਾਓ ਤੁਸੀਂ, ਹੁਣ ਕੈਮਰੇ ਸਾਹਮਣੇ ਮੈਨੂੰ ਸ਼ਰਮਿੰਦਿਆ ਕਰਨ ਡਏ ਹੋ। ਮੇਰੇ ਕੋਲ ਕਿਹੜੇ ਪੈਸੇ ਨੇ? ਹੈ ਦੇ ਲੈ ਕੇ ਮੇਰੇ ਕੋਲ ਪੈਸੇ ਮੰਗਣ ਡਿਆ ਅਵਤਾਰ ਹੈ ਗੱਲਾਂ ਦੇ। ਇਹ ਨਾ ਇਹ ਸਾਰਿਆਂ ਨੂੰ ਦੱਸ ਰਹੇ ਕਿ ਮੈਂ ਸੋਨੂ ਕੋਲ ਪੈਸੇ ਲੈ ਕੇ ਜਾਣਾ, ਸੋਨੂ ਤੇ ਬੜਾ ਤਗੜਾ ਹੈ।
ਨਹੀਂ, ਮੈਂ ਇਹ ਦੱਸ ਰਿਹਾ ਵੀ ਦੀਵਾਲੀ ਨਿਕਲ ਗਈ, ਹੁਣ ਦੀਵਾਲਾ ਨਿਕਲ ਗਿਆ ਸਾਡਾ।
ਤੇ ਸੋਨੂ ਕੋਲ ਕਿੱਥੋਂ ਆਏ ਪੈਸੇ?
ਹਾਂ, ਸੋਨੂੰ ਖਜ਼ਾਨਾ ਮੰਤਰੀ ਆ।
ਹੈ ਸੋਨੂ ਕੋਲ ਕਿੱਥੋਂ ਆਏ? ਹਾਂ, ਖਜ਼ਾਨਾ ਮੰਤਰੀ ਤੁਸੀਂ ਹੋ, ਸੋਨੂ ਨਹੀਂ ਹੈਗੀ। ਸੋਨੂ ਤਾਂ ਬਸ ਉਹੀ ਵਿਚਾਰੀ ਰਾਖੀ ਰੱਖਦੀ ਉੱਤੋਂ ਉੱਤੋਂ।
ਉਹ ਲਿਫਾਫੇ 'ਚ ਪਾਈ ਇਹਨੂੰ ਟਿਫਨ ਨੂੰ। ਮੈਂ ਪਾਵਾਂ?
ਪਾਓ ਪਾਓ, ਇੰਨਾ ਕੁ ਕੰਮ ਤਾਂ ਤੁਸੀਂ ਕਰ ਹੀ ਸਕਦੇ ਹੋ। ਲਓ ਜੀ, ਬਣ ਲਿਆ ਟਿਫਨ।
ਲੱਭੀ ਨਹੀਂ ਉਹ ਹੈਡਫੋਨ?
ਹਾਂ ਲੱਭ ਗਏ। ਮੇਰਾ ਜਿਹੜਾ ਦੂਜਾ ਪਰਸ ਨਹੀਂ ਜਿਹੜਾ, ਉੱਥੇ ਵੇਖੋ ਨਵਾਂ ਜਿਹੜਾ ਪਰਸ ਗੱਡੀ 'ਚ ਸੀ, ਉਹ 'ਚ ਪਏ ਨੇ।
ਹਾਂ।
ਬਾਏ। ਲਓ ਜੀ, ਆ ਇਹਨਾਂ ਦੀ ਵੀਡੀਓ ਪਾਤੀ ਅਮਨ,
ਹੋਰ ਪਾਈ।
ਇਹ ਪਹਿਲਾਂ ਵੀ ਕਾਫੀ ਆਪਾਂ ਨੇ ਸੇਲ ਕਰਤੇ, ਤੂੰ ਹੁਣ ਵੀਡੀਓ ਪਾਤੀ, ਪਹਿਲਾਂ ਸਟੇਟਸ ਤੇ ਸੇਲ ਹੋ ਗਏ ਸੀ ਕਾਫੀ। ਇਹ ਅਸੀਂ ਵੀ ਆਪਣੇ ਇੱਕ ਇੱਕ ਆਪਣਾ ਵੀ ਬਣਾਇਆ ਸੀ, ਪਰ ਵਿਚਾਰਾ ਹਜੇ ਪਾਉਣ ਦਾ ਟਾਈਮ ਨਹੀਂ ਮਿਲਿਆ। ਤੇ ਜੇ ਤੁਸੀਂ ਆਹ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ WhatsApp number ਹੈਗਾ ਜੀ 98147 90283।
ਪਾਇਆ ਹੀ ਨਹੀਂ ਜੀ। ਕਿਹੜਾ ਮੇਰਾ? ਇਹ ਵਾਲੀ ਮੈਚਿੰਗ ਬੜੀ ਮੁਸ਼ਕਲ ਮਿਲਣੀ ਹੈ। ਇਹ ਸਿੰਗਲ ਪੀਸ ਹੀ ਆ, ਜਿਹੜਾ ਵੀ ਸਿੰਗਲ ਪੀਸ ਹੁੰਦਾ ਅਸੀਂ ਆਪ ਬਣਾ ਲੈਂਦੇ ਆ। ਆ ਦੇਖੋ, ਹੈ ਕੋਈ ਕੰਬੀਨੇਸ਼ਨ ਕਿਤੇ ਕਿਸੇ ਦੇ?
ਹਾਂ ਦੇਖੋ,
ਇਹਨੂੰ ਕਹਿੰਦੇ ਬੁਟੀਕ ਸਟਾਈਲ ਸੂਟ। ਅਸਲੀ ਬੁਟੀਕ ਸਟਾਈਲ ਤਾਂ ਇਹੀ ਹੁੰਦਾ, ਜੇ ਤੁਸੀਂ ਪ੍ਰੋਪਰ ਸਹੀ ਨਾਲ ਦਾ ਦੁਪੱਟਾ ਲੈ ਲਿਆ, ਨਾਲ ਦਾ ਸੂਟ ਕਰ ਲਿਆ, ਉਹ ਬੁਟੀਕ ਸਟਾਈਲ ਨਹੀਂ ਬਣਦਾ ਹੈਗਾ।
ਇਹੀ ਸਹੀ ਗੱਲ ਹੈ। ਇਹ ਪੂਰਾ ਮਤਲਬ ਐ ਨਹੀਂ ਹੈ, ਕੋਈ ਕਹਿ ਨਹੀਂ ਸਕਦਾ ਕਿ ਇਹ ਕਿਹੜੇ ਬੁਟੀਕ ਤੋਂ ਬਣਿਆ, ਭੈਣਾਂ ਦੇ ਬੁਟੀਕ ਤੋਂ ਬਣਿਆ ਇਹ।
ਹੋਰ ਹਾਂ, ਕਿਹੜੇ ਬੁਟੀਕ, ਜੋ ਵੀ ਡਿਫਰੈਂਟ ਕਲੈਕਸ਼ਨ ਤੁਹਾਨੂੰ ਭੈਣਾਂ ਦੇ ਬੁਟੀਕ ਤੋਂ ਮਿਲੂਗੀ, ਹੋਰ ਨਹੀਂ ਕਿਤੋਂ ਹੈਗੀ।
ਹਾਂ, ਤੇ ਸੱਚੀ ਗੱਲ ਹੈ, ਡਿਫਰੈਂਟ ਕਲੈਕਸ਼ਨ ਹੀ ਮਿਲਦੀ ਸਾਡੇ ਬੁਟੀਕ ਤੋਂ, ਠੀਕ ਹੈ।
ਹਾਂ, ਹੋਰ ਕੀ ਹੈ।
ਤੇ
ਹੁਣ ਜਿਹੜੇ ਸੂਟ ਅੱਜ ਗਏ ਨੇ ਨਾ, ਤੁਸੀਂ ਵੀਡੀਓ ਚੈੱਕ ਕਰਿਓ ਅੱਜ ਸ਼ਾਮ ਨੂੰ ਜਾ ਕੇ, ਇਹ ਸ਼ਾਇਦ ਤੁਹਾਡੇ ਕੋਲ ਕੱਲ ਆਵੇ ਵੀਡੀਓ, ਅੱਜ ਹੀ ਆਉਣੀ ਹੈ।
ਨਹੀਂ ਨਹੀਂ, ਅੱਜ ਹੀ ਆਉਣੀ ਵੀਡੀਓ ਇਹ।
ਭੈਣਾਂ ਦੇ ਬੁਟੀਕ ਤੇ ਜਾ ਕੇ ਵੀਡੀਓ ਚੈੱਕ ਕਰਿਓ, ਮਾਊਸ ਕਲਰ ਦੇ ਸੂਟ ਬਣੇ ਹੋਏ ਤੁਹਾਨੂੰ ਮੈਂ ਕਹਿੰਦੀ ਹਾਂ ਨਾ
ਬਹੁਤ ਬਹੁਤ ਘੈਂਟ ਸੂਟ ਬਣੇ ਨੇ ਉਹ।
ਅਵਾਰਡ ਦੇਣ ਵਾਲੇ ਸੂਟ ਬਣੇ ਹੋਏ ਨੇ।
ਚਲੋ ਅਵਾਰਡ ਵੀ ਮਿਲ ਜੂਗਾ।
ਅਵਾਰਡ ਦੇਣਾ ਚਾਹੀਦਾ ਜਿਹੜਾ ਸੂਟ ਬਣਾਉਂਦਾ ਵਾਲਾ।
ਤੇ ਬਾਕੀ ਜੀ ਇਹਨਾਂ ਦੀ ਵੀਡੀਓ ਆਪਾਂ ਨੇ ਪਾਤੀ।
ਆਉਣੀ ਮੈਂ ਡਰੈਸ ਚੇਂਜ ਕਰਕੇ ਇੱਕ ਵੀਡੀਓ ਹੋਰ ਬਣਾਉਣੀ ਹੈ ਜੇ।
ਮੈਂ ਵੀ ਬਣਾਣੀ, ਮੈਂ ਵੀ ਡਰੈਸ ਚੇਂਜ ਕਰਨੀ ਹੈ। ਕੱਲ ਦਾ ਸਟਾਕ ਆਇਆ ਪਿਆ ਜੀ ਆਪਣਾ ਫੇਰ 10 ਬ੍ਰਾਂਡ ਦਾ ਵੀ ਬਹੁਤ ਸੋਹਣਾ।
ਮੈਂ ਉਹ ਸੂਟ ਕੋਰੀਅਰ ਕਰਾਉਣਾ 28 ਤਰੀਕ ਨੂੰ ਪਹੁੰਚੇ ਕੋਰੀਅਰ ਹੋ ਕੇ।
ਕੀ
28 ਤਰੀਕ ਨੂੰ USA ਪਹੁੰਚਣਾ।
ਚਾਹੀਦਾ। ਅੱਜ ਕਿੰਨੀ ਹੋ ਗਈ?
ਅੱਜ 23 ਇਹ ਪਹੁੰਚ ਜੂਗਾ USA। ਲਓ ਜੀ, ਆਹ ਸਟਾਕ ਆਇਆ ਪਿਆ, ਆਪਾਂ ਇਹਦੀ ਵੀਡੀਓ ਤੁਹਾਨੂੰ ਜਲਦੀ ਦਿੰਦੇ ਹਾਂ। ਬਹੁਤ ਸੋਹਣਾ ਸਟਾਕ ਹੈ, ਬਹੁਤ ਸੋਹਣੇ ਕਲਰ ਆਏ ਹੋਏ ਨੇ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਪਿਆਰਾ। ਇਹ ਸਰਦੀ 'ਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਮੈਂ ਹੁਣੇ ਵੀਡੀਓ ਸ਼ੂਟ ਕਰਾਂਗੀ, ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ। ਤੇ ਬਾਕੀ ਚਲੋ ਜੀ, ਹੁਣ ਅਸੀਂ ਵੀ ਥੋੜ੍ਹਾ ਜਿਹਾ ਨਹਾ ਧੋ ਲਈਏ, ਬੜੇ ਕੰਮ ਪਏ ਨੇ ਕਰਨ ਵਾਲੇ, ਹਜੇ ਅਵਤਾਰ ਗਏ ਨੇ, ਬਾਕੀ ਜਿਹੜੇ ਕੰਮ ਨੇ ਉਹ ਹੁਣ ਹੌਲੀ ਹੌਲੀ ਕਰਦੇ ਹਾਂ ਆਪਾਂ, ਹੁੰਨੇ ਆ ਕੰਟੀਨਿਊ।